ਕੀ ਕਹਿੰਦਾ ਸੀਗਾ, ਕੌਡੀ ਵਾਲੀ ਗੱਲ ਕੀ?
ਕੌਡੀ ਆਵਾਂ ਵੀ ਹਜੇ ਵੀ ਆਪਣਾ ਸਰੀਰ ਕਹਿੰਦਾ ਵੀ ਕੌਡੀ ਖੇਡ ਗਏ।
ਆਏ ਹਾਏ ਓ ਬਾਪੂ, ਕਮਾਲ ਕਰਦਾ ਯਾਰ। ਹਾਂਜੀ, ਸਤਿ ਸ੍ਰੀ ਅਕਾਲ ਜੀ। ਤੇ ਕਣਕਾਂ ਦਾ ਕੰਮ ਚੱਲ ਪਿਆ ਵੀਰੇ, ਤੇ ਮਿਲਾਉਂਦੇ ਆ ਤੁਹਾਨੂੰ ਇੱਕ ਘੈਂਟ ਜਿਹੇ ਬਾਬੇ ਨਾਲ, ਤੇ ਸੁਣੋ ਫਿਰ ਸੱਚੀਆਂ ਤੇ ਖਰੀਆਂ ਗੱਲਾਂ, ਤੇ ਮੇਰੇ ਵਰਗੇ ਵਿਹਲੜ ਕੀ ਕਰਦੇ ਤੇ ਬਾਬੇ ਕੀ ਕਰਦੇ ਨੇ। ਆ ਜਾਓ। ਹਾਂਜੀ ਬਾਪੂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬੇਟੇ।
ਹਾਂ, ਕੀ ਨਾਮ ਆ ਜੀ ਤੁਹਾਡਾ?
ਤੇਜ ਸਿੰਘ ਜੀ।
ਕੀ ਜੀ?
ਤੇਜ ਸਿੰਘ।
ਤੇਜ ਸਿੰਘ, ਤੇਜ਼ੀ ਨਾਲ ਕੰਮ ਕਰਦਾ ਤਾਂਹੀਓ ਬਾਪੂ, ਹੈਂ?
ਹਾਂਜੀ, ਹਾਂਜੀ।
ਕਿੰਨੀ ਉਮਰ ਆ?
ਉਮਰ ਹੈਗੀ ਆ ਜੀ 60 ਸਾਲ।
ਓ ਵਾਹ ਓ ਬਾਪੂ, ਤੂੰ 60 ਸਾਲ ਚ 10 ਵਜੇ ਤੱਕ ਅੱਧਾ ਕਿੱਲਾ ਭੜਕਾਤਾ ਜੀ ਇਹਨਾਂ ਨੇ, ਛੇਆਂ ਜਣਿਆਂ ਨੇ। ਤੇ 60 ਸਾਲ ਚ ਬਾਪੂ ਕੰਮ ਕਰ ਰਿਹਾ ਤੇ ਮੇਰੇ ਵਰਗਾ ਵਿਹਲੜ ਮੋਬਾਈਲ ਤੇ ਵੀਡੀਓ ਬਣਾ ਰਿਹਾ। ਨਹੀਂ, ਸਹੀ ਗੱਲ ਆ ਬਾਪੂ। ਪਰ ਨਹੀਂ, ਕਹਿੰਦੇ ਆ ਵੀ ਖੁਰਾਕਾਂ ਜਿਹੜੀਆਂ ਪੁਰਾਣੀਆਂ ਸੀਗੀਆਂ ਤੇ ਹੁਣ ਵਾਲੀਆਂ, ਫਰਕ ਹੈਗਾ?
ਫਰਕ ਪੂਰਾ ਜੀ।
ਪੂਰਾ ਹੀ ਫਰਕ ਆ?
ਹਾਂਜੀ, ਪੂਰਾ ਹੀ ਪੂਰਾ।
ਹਾਂ, ਹੁਣ ਰੇਹਾਂ ਸਪਰੇਆਂ ਵਾਲਾ ਕੰਮ ਆ ਗਿਆ ਨਾ, ਜ਼ਹਿਰ ਖਵਾ ਕੇ ਖੁਸ਼ ਆ ਲੋਕੀ।
ਜਮਾਂ ਜਮਾਂ।
ਰੱਬ ਦਾ ਨਾਂ ਨਹੀਂ ਲੈਂਦਾ ਕੋਈ।
ਵੀ ਕੰਮ ਤੋਂ ਡਰਦੇ ਖਾ ਲਗੇ।
ਹਾਂ ਬਸ, ਮੇਰੇ ਵਰਗਾ ਨਸ਼ੇ ਕਰਕੇ ਵੀ ਖੜੇ ਰਹਿੰਦੇ ਆ ਏ ਵਾਹਣਾਂ ਦੇ ਵਿੱਚ। ਤੇ ਵਾਹ ਯਾਰ ਬਾਪੂ, ਦਿਲ ਖੁਸ਼ ਕਰਤਾ ਤੂੰ, ਤੇਰੀ ਮਿਹਨਤ ਨੂੰ ਸਲਾਮ ਆ। ਠੀਕ ਆ ਜੀ।
ਠੀਕ।
ਐਂ ਬਾਈ ਮਿਹਨਤ ਕਰਿਆ ਕਰੋ, ਰੱਬ ਦਾ ਨਾਮ ਵੀ ਲਿਆ ਕਰੋ ਤੇ ਖੁਸ਼ ਰਿਹਾ ਕਰੋ ਵੀਰ ਮੇਰੇ। ਆਹ ਦੇਖੋ ਬਾਈ, ਸਲਾਮ ਆ ਮੁੰਡਿਆਂ ਨੂੰ। ਹੁਣ ਵਾਲੇ ਚੋਬਰਾਂ ਦੀ ਪਾਂਤ ਦੇਖੋ ਮਾੜਾ ਜਿਹਾ, ਦੇਖੋ ਕੋਈ ਹੈ ਬਰਾਬਰ? ਮੈਨੂੰ ਦੱਸੋ ਯਾਰ ਕੋਈ। ਇਹਨੂੰ ਕਹਿੰਦੇ ਆ ਬਈ ਪੁਰਾਣੇ ਬਜ਼ੁਰਗ, ਪੁਰਾਣੇ ਹੀ ਬਜ਼ੁਰਗ ਆ ਕਿ ਨਹੀਂ ਵੀਰੇ? ਹਾਂ ਬਈ, ਕਿਵੇਂ ਆ? ਰਲ ਬਾਪੂ ਨਾਲ।
ਬਾਪੂ ਨਾਲ ਦੂਜੀ ਪਾਂਤ ਲੈ ਕੇ ਚੱਲੇ ਨਾਲ।
ਹੈਂ?
ਆਹ ਦੂਜੀ ਪਾਂਤ।
ਲੈ, ਆਹੋ, ਹੁਣ ਮੋਬਾਈਲ ਤੇ ਵੀਡੀਓ ਬਣਦੀ ਐ, ਝੂਠ ਮਾਰਨ ਲੱਗ ਜਾਓ, ਤੀਜੀ ਪਾਂਤ ਆ ਦੂਜੀ। ਨਾ ਬਈ ਗੋਰੀ, ਨਹੀਂ ਤੂੰ ਤਾਂ ਨਹੀਂ ਝੂਠ ਮਾਰਦਾ। ਆਹ ਮੁੰਡਾ ਕਿਹੜਾ ਏ? ਵਾਰਸ ਅਲੀ। ਇਹਦਾ ਨਾਂ ਘਰਦਿਆਂ ਨੇ ਮਾਣ ਨਾਲ ਰੱਖਿਆ ਸੀ ਵਾਰਸ ਅਲੀ। ਹੁਣ ਇਹ ਵਾਰਸ ਬਣਦਾ ਕਿ ਨਹੀਂ, ਇਹਦੀ ਮਿਹਨਤ ਦੱਸੂਗੀ। ਤੇ ਇੱਕ ਬੰਦਾ ਸਾਡਾ ਰੋਟੀਆਂ ਫੜਾ ਕੇ ਉੱਡ ਗਿਆ ਗੱਡੀ ਲੈ ਕੇ ਬਈ, ਉਹਨੂੰ ਵੀ ਘਰ ਦੀ ਥੋੜ੍ਹੀ ਜਿਹੀ ਜ਼ਿਆਦਾ ਫਿਕਰ ਰਹਿੰਦੀ ਐ। ਤੇ ਮੌਸਮ ਥੋੜ੍ਹਾ ਜਿਹਾ ਵਿਗੜ ਰਿਹਾ ਤੇ ਬਾਬਾ ਮਿਹਰ ਕਰੇ ਕਿ ਨਹੀਂ ਜਿੰਦਰਾ ਵੀਰੇ? ਚੌਧਰੀ ਵਾਲੇ ਤੋਂ ਜਿੰਦਰ, ਇਹ ਵੀ ਕਹਿੰਦੇ ਮੇਰੇ ਵੀਰੋ ਕਬੂਤਰਾਂ ਦਾ ਸ਼ੌਂਕੀ ਆ, ਗੱਡੀਆਂ ਪਾਈਆਂ ਹੋਈਆਂ ਲੋਕਾਂ ਦੀਆਂ, ਉਹ ਚਲਾਉਂਦਾ ਬਾਈ ਮੇਰਾ। ਇਹ ਵੀ ਹੋ ਸਕਦਾ ਨਾ। ਨਿੱਕੇ, ਕਿਵੇਂ ਆ ਫਿਰ? ਸੈੱਟ ਆ? ਉਹ ਬਾਈਆਂ ਦੇ ਨਾਂ ਨਹੀਂ ਜਾਣਦਾ, ਪਰ ਸਤਿ ਸ੍ਰੀ ਅਕਾਲ ਆ ਉਹਨਾਂ ਵੱਲੋਂ। ਤੇ ਉਹ ਇੱਕ ਬੰਦਾ, ਉਹਦੀ ਵੀ ਉਮਰ ਚੰਗੀ ਖਾਸੀ, 35-36 ਸਾਲ ਲੱਗਦੀ ਹੈ ਜਿਹੜਾ ਨਾਲ ਜਾਂਦਾ। ਯਾਰ ਬਾਪੂ ਦਾ ਤਾਂ ਸਿਰਾ ਆ ਨਾ, ਨਾਮ ਵੀ ਤੇਜ਼ ਆ ਤੇ ਕੰਮ ਵੀ ਤੇਜ਼ ਆ। ਠੀਕ ਆ ਜੀ। ਹੋਰ ਜਿੰਦਰਾ?
ਵਧੀਆ ਜੀ ਬਾਈ ਜੀ, ਠੀਕ ਠਾਕ।
ਉਡਾਉਣਾ ਕਬੂਤਰ?
ਹਾਂਜੀ, ਹਾਂਜੀ।
ਕਿ ਤੋਤੇ ਉੜਦੇ ਆ? ਹੈਂ?
ਨਹੀਂ, ਹਜੇ ਤਾਂ ਤੋਤੇ ਹੀ ਉੜਦੇ ਆ।
ਅੱਛਾ, ਚਲੋ ਵਧੀਆ ਵਧੀਆ, ਖੁਸ਼ ਰਿਹਾ ਕਰੋ।
ਹਾਂਜੀ।
ਮਸਾਂ ਜ਼ਿੰਦਗੀ ਦਿੱਤੀ ਹੈ ਮਾਲਕ ਨੇ ਕਿ ਨਹੀਂ?
ਵੈਸੇ ਮੈਂ ਸੁਝਾਅ ਵਾਲੇ ਦਿਨ ਨਾਲ ਫੜਿਆ ਹੱਥ 'ਚ ਫੋਨ। ਚਲੋ ਕੋਈ ਨਾ ਜੀ, ਮਿਲਦੇ ਆ। ਸਤਿ ਸ੍ਰੀ ਅਕਾਲ, ਖੁਸ਼ ਰਹੋ, ਵਾਹਿਗੁਰੂ ਮਿਹਰ ਕਰੇ। ਕੀ ਕਹਿੰਦਾ ਸੀਗਾ ਕੌਡੀ ਵਾਲੀ ਗੱਲ ਕੀ?
ਕੌਡੀ ਆਵਾਂ ਵੀ ਹਜੇ ਵੀ ਆਪਣਾ ਸਰੀਰ ਕਹਿੰਦਾ ਵੀ ਕੌਡੀ ਖੇਡ ਗਏ।
ਆਏ ਹਾਏ ਓ ਬਾਪੂ, ਕਮਾਲ ਕਰਦਾ ਯਾਰ। ਇਹਨੂੰ ਕਹਿੰਦੇ ਆ ਵੀਰੇ ਪੁਰਾਣੀਆਂ ਖੁਰਾਕਾਂ ਕੰਮ ਆਉਣੀਆਂ, ਠੀਕ ਆ। ਨਿੱਕੇ ਵੀਰੇ ਮੂੰਹ ਹੀ ਲਮਕਾਈ ਖੜਾ, ਅੱਧਾ ਘੰਟਾ ਹੋ ਗਿਆ, ਹੱਸ ਹੁੱਸ ਲੈ ਯਾਰ। ਹੈਂ ਆ ਬਾਈ ਵੀ ਆਹੀ ਬਾਈ ਹੈ ਜਿਹੜਾ ਬਰਾਬਰ ਜਾ ਰਿਹਾ ਥੋੜਾ ਜਿਹਾ ਬਾਪੂ ਦੇ, ਪਰ ਬਾਪੂ ਕਿੱਥੇ। ਵਾਹ ਬਾਪੂ, ਵਾਹਿਗੁਰੂ ਮਿਹਰ ਕਰੇ।